ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ 'ਚ। ਤੇ ਕੱਲ੍ਹ ਆਪਾਂ ਹਲ ਹੁਲ ਮਾਰ ਗਏ ਸੀ ਤੇ ਸੁਹਾਗਾ ਰਹਿੰਦਾ ਮਾਰਨ ਵਾਲਾ, ਤੇ ਆਪਾਂ ਬੀਜਣ ਆਏ ਆ ਕਣਕ। ਤੇ ਕਣਕ ਆਪਾਂ ਇੱਧਰ ਡੀਏਪੀ ਪਈ ਹੈ ਤੇ ਕਣਕ ਆਪਾਂ ਮਿਕਸ ਕਰ ਲਈ। ਇਹ ਦੋ ਸੌ ਬਾਈ ਕਣਕ ਹੈ ਤੇ ਲਾਈਨਾਂ ਦੇ ਵਿੱਚ ਆਪਾਂ ਇੱਕ ਸਾਈਡ ਬੀਜ ਦਾਂਗੇ ਤੇ ਲਾਈਨਾਂ ਦੇ ਵਿੱਚ ਜਿਹੜਾ ਸੰਨ ਰਹੂਗਾ ਇੱਥੇ ਛਿੱਟਾ ਦੇ ਦਾਂਗੇ, ਜਦੋਂ ਸੁਹਾਗਾ ਵੱਜਿਆ ਤੇ ਵਿੱਚ ਉੱਗ ਜੂਗੀ ਇਹ। ਆਪਾਂ ਚਾਹ ਬਣਾਈ ਜਾਂਦੇ ਹਾਂ। ਅੱਜ ਲਾਈਟ ਹੈ ਨਹੀਂ ਸੀਗੀ ਤੇ ਜਿਹਦੇ ਕਰਕੇ ਆਪਾਂ ਨੂੰ ਅੱਜ ਚੁੱਲ੍ਹਾ ਬਣਾ ਕੇ ਤੇ ਚਾਹ ਬਣਾਉਣੀ ਪੈ ਰਹੀ ਹੈ। ਸੋ ਦੋ ਇੱਟਾਂ ਰੱਖ ਕੇ ਤੇ ਉੱਤੇ ਟੋਪੀ ਰੱਖਤਾ ਤੇ ਚਲੋ ਜੀ ਥੱਲੇ ਅੱਗ ਬਾਲਤੀ। ਸੋ ਇਹਦੇ 'ਚ ਆਪਾਂ ਬਾਲਣ ਡਾਹ ਦਿੰਨੇ ਹਾਂ। ਲਗਭਗ ਚਾਹ ਬਣ ਜਾਣੀ ਆਪਣੀ। ਚਾਹ ਆਪਣੀ ਫਿਲਹਾਲ ਬਣ ਕੇ ਤਿਆਰ ਹੈ, ਚਾਹ ਪੀਂਦੇ ਹਾਂ। ਤੇ ਸੋ ਫਾਈਨਲ ਆਪਾਂ ਕਣਕ ਦਿੱਤੀ ਬੀਜ ਤੇ ਕਣਕ ਵਾਲਾ ਕੰਮ ਆਪਾਂ ਦਿੱਤਾ ਨਿਬੇੜ। ਤੇ ਹੁਣ ਆਪਾਂ ਕੱਲ੍ਹ ਨੂੰ ਕੋਈ ਹੋਰ ਛੋਟੇ ਮੋਟੇ ਕੰਮ ਕਰਾਂਗੇ। ਇੱਕ ਤਾਂ ਉਹ ਟੋਟ ਹੈਗੀ ਜਿਹੜਾ ਪਾਣੀ ਟੁੱਟਿਆ ਸੀ ਉਸ ਦਿਨ, ਤੇ ਉਹ ਕੋਸ਼ਿਸ਼ ਹੈ ਮੇਰੀ ਸਵੇਰੇ ਬਣਾਵਾਂਗੇ। ਬਾਕੀ ਹੋਰ ਕੋਈ ਛੋਟੇ ਮੋਟੇ ਕੰਮ ਹੈ ਜਿਹੜੇ ਕਰਾਂਗੇ। ਤੇ ਕਣਕ ਦੀ ਵੈਰਾਈਟੀ ਆਪਾਂ ਦੋ ਸੌ ਬਾਈ ਬੀਜੀ ਹੈ ਤੇ ਲਗਭਗ ਕੀ ਨਾਂ ਲੈਂਦੇ ਪੰਤਾਲੀ ਕੁ ਕਿੱਲੋ ਬੀ ਪਾਇਆ ਸੀ ਕਿੱਲੇ ਦਾ, ਕਿਉਂਕਿ ਬਾਗ ਦੇ ਵਿੱਚ ਸੰਨ ਵੀ ਰਹਿ ਜਾਂਦੇ ਆ ਕੁਛ। ਲਗਭਗ ਡੇਢ ਕੁ ਕਿੱਲਾ ਥਾਂ ਬਣਦਾ, ਦੋ ਕਿੱਲੇ ਵਾਹਣ, ਡੇਢ ਕੁ ਕਿੱਲੇ ਦੇ ਹਿਸਾਬ ਨਾਲ ਅਸੀਂ ਅੱਸੀ ਕੁ ਕਿੱਲੋ ਕਣਕ ਪਾਈ ਹੈ ਸਾਰੀ। ਤੇ ਕਿਉਂਕਿ ਪਿਛਲੀ ਵਾਰ ਤਾਂ ਵਿਹਲਾ ਹੀ ਸੀ ਬਾ ਬਾਗ ਤੇ ਨਰਮਾ ਨੁਰਮੇ ਦੀ ਕੋਈ ਫਸਲ ਨਹੀਂ ਸੀ, ਤੇ ਪਰ ਇਸ ਵਾਰੀ ਅਸੀਂ ਸਿੱਧੀ ਕਣਕ ਹੀ ਬੀਜੀ ਹੈ। ਤੇ ਰੂੜੀ ਵਾਲੀ ਰੇਹ ਆਪਾਂ ਪਾਤੀ ਸੀ ਤੇ ਡੀ ਏ ਪੀ ਦਾ ਆਪਾਂ ਲਗਭਗ ਦੋ ਗੱਟਿਆਂ ਤੋਂ ਦਸ ਕੁ ਕਿੱਲੋ ਰੇਹ ਬਚੀ ਹੈ ਡੀ ਏ ਪੀ, ਲਗਭਗ ਨੱਬੇ ਕਿੱਲੋ ਡੀ ਏ ਪੀ ਪਾਤੀ ਆਪਾਂ। ਤੇ ਹੁਣ ਆਪਾਂ ਲਗਭਗ ਪੰਜ ਸਾਢੇ ਪੰਜ ਵੱਜ ਗਏ ਤੇ ਆਪਾਂ ਹੁਣ ਚੱਲਦੇ ਹਾਂ ਘਰ ਨੂੰ। ਤੇ ਅੱਜ ਦਾ ਵਲੌਗ ਕਰਦੇ ਹਾਂ ਇੱਥੇ ਖਤਮ। ਤੇ ਜਿਨ੍ਹਾਂ ਵੀਰ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਕੱਲ੍ਹ ਨੂੰ ਫਿਰ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਤੇ ਅੱਜ ਆਪਣਾ ਲਗਭਗ ਕਣਕ ਦਾ ਕੰਮ ਸਮਾਪਤ ਹੋ ਗਿਆ ਤੇ ਬਾਗ ਦੀ ਕੰਡੀਸ਼ਨ ਕੱਲ੍ਹ ਨੂੰ ਆਪਾਂ ਚੰਗੀ ਤਰ੍ਹਾਂ ਵੇਖਾਂਗੇ ਵੀ ਕਿਸ ਚੀਜ਼ ਦੀ ਰਿਕੁਆਇਰਮੈਂਟ ਹੈ ਇਹਨੂੰ। ਮੇਰੀ ਕੋਸ਼ਿਸ਼ ਹੈ ਵੀ ਐਤਕੀ ਇਹਦੇ 'ਚ ਆਪਾਂ ਸਾਰੇ ਬਾਗ 'ਚ ਰੂੜੀ ਪਾਈਏ, ਤੇ ਕਿਉਂਕਿ ਦੇਸੀ ਰੂੜੀ ਜਿੰਨਾ ਅਸਰ ਕਰਦੀ ਹੈ ਹੋਰ ਕੋਈ ਚੀਜ਼ ਅਸਰ ਨਹੀਂ ਕਰਦੀ। ਨਾਲੇ ਜ਼ਮੀਨ ਦੀ ਦੇ ਵਿੱਚ ਜਿਹੜਾ ਜੈਵਿਕ ਕਾਰਬਨ ਹੁੰਦਾ ਉਹ ਬਣਿਆ ਰਹਿੰਦਾ। ਤੇ ਬਾਗ ਦੀ ਕੰਡੀਸ਼ਨ ਦੇਖ ਲਓ, ਲਗਭਗ ਰੰਗ ਆਉਣਾ ਸਟਾਰਟ ਹੋ ਗਿਆ। ਮਹੀਨੇ ਤੱਕ ਕਿੰਨੂ 'ਚ ਮਿਠਾਸ ਵੀ ਆਉਣੀ ਸਟਾਰਟ ਹੋ ਜੂਗੀ। ਤੇ ਇੱਧਰ ਜਿਹੜਾ ਵਿਹਲਾ ਵਾਹਣ ਆ ਉਹ ਵਾਹੀ ਜਾਂਦੇ ਆ।
ਸੂਰਜ ਦੇਖ ਲਓ, ਛਪਾ ਕਿੰਨਾ ਸੋਹਣਾ ਲੱਗ ਰਿਹਾ ਸੂਰਜ ਦਾ।